ਖਾਲਾ। ਅਬ ਕਹਾਂ ਹਮ ਕਹਾਂ?
ਹੈਂ? ਹਾਂ, ਹੋਰ ਖਾਣਾ ਹੈ ਬੁਰਕਾ। ਬੁਰਕਾ ਕਹਿੰਦੀ ਹੋਰ ਖਾਣਾ। ਕੱਲੀ ਗੱਲਾਂ ਕਰ ਦਿੰਦੀ ਇਦਾਂ। ਕਿਹਦੇ ਵੱਲ ਜਾਣਾ? ਕਿਹਦੇ ਕਿਹਦੇ ਵੱਲ ਜਾਣਾ ਹੈ?
ਦਾਦੀ।
ਹੈਂ?
ਦਾਦੀ ਵਾਲਾ।
ਦਾਦੀ ਵੱਲ ਜਾਣਾ ਹੈ? ਅੱਛਾ। ਡੈਡੀ ਆਏ ਉਹਨਾਂ ਦੇ ਨਾ ਇੱਥੇ ਲਾਗੇ ਗਏ ਸੀਗੇ ਉਹ ਦੰਦ ਵਿਖਾਉਣ ਵਾਸਤੇ ਆਪਣੇ, ਤੇ ਵਿਖਾਉਂਦੇ ਵਿਖਾਉਂਦੇ ਐਨ ਲੰਘਦੇ ਲੰਘਦੇ ਆ ਗਏ।
ਗੁੰਮੀ ਗੁੰਮੀ।
ਹੈਂ?
ਗੁੰਮੀ।
ਨਾ।
ਗੁੰਮੀ ਗੁੰਮੀ।
ਨਹੀਂ ਕਰਨੀ ਗੁੰਮੀ ਗੁੰਮੀ। ਨਾ ਜਾਈ, ਦਾਦਾ ਨੂੰ ਆਵਾਜ਼ ਦੇ।
ਦਾਦਾ।
ਓਏ ਡੈਡੀ ਦੇ ਕਹਿ ਜਾ ਚਾਹ ਪੀ ਲਾ, ਕਹ ਚਾਹ ਪੀ ਲੋ, ਕਹ ਚਾਹ ਪੀ ਲੋ।
ਮੈਂ ਉਹਨਾਂ ਦਾ।
ਹੈਂ?
ਦਾਦਾ ਠਾਕੁਰ ਦੇ।
ਦਾਦਾ ਠਹਿਰ ਕੇ ਆਉਂਦੇ ਆ? ਚੱਲ ਆ ਜਾਓ ਫਿਰ। ਦਾਦਾ ਨੂੰ ਇੱਥੋਂ ਆਵਾਜ਼ ਦਿਓ ਨਾ, ਇੱਥੋਂ ਇੱਥੋਂ ਦਿਓ ਨਾ ਸਾਹਮਣੇ ਹੋ ਕੇ, ਕਹ ਚਾਹ ਪੀ ਜਾਓ।
ਦਾਦਾ ਚਾਹ ਪੀਆ।
ਓਕੇ ਡਨ।
ਓਕੇ ਡਨ।
ਹਾਂ, ਕਹ ਮੈਂ ਚੱਲਿਆ ਫਿਰ। ਅੱਜ ਮੇਰੀ ਕੁੜੀ ਰਾਜੀ ਕੋ ਸੌਂ ਗਈ ਹੋਈ। ਅਸਲ 'ਚ ਨੀਂਦ ਆਈ ਇਹਨਾਂ ਤੁਹਾਨੂੰ, ਚੱਲੇ ਹੀ ਆਪਾਂ ਬਸ। ਕਿਰਨ ਦੀ ਹੁਣ ਆਏ ਆ ਇੱਧਰ ਕੰਮ ਕਰਨ ਕੋ, ਆਪਣੇ ਉੱਧਰ ਲਾਈਟ ਨਹੀਂ ਆ ਰਹੀ। ਆਪਣੇ ਪਲਾਟ ਦੇ ਨਾਲ ਹੀ ਕੋਠੀ ਵਿਕਾਊ, ਵੇਖੋ ਕਿੱਡੀ ਸ਼ਾਨਦਾਰ ਹੈ ਕਿ ਨਹੀਂ? ਪੂਰੀ ਅੰਦਰ ਗੁਰੂਆ ਬਹੁਤ ਵਧੀਆ ਬਣੀ, ਪੀਓਪੀ ਹੋਈ ਪਈ ਆ। ਉਹ ਵੇਖੇ ਅੰਦਰ, ਤੁਹਾਨੂੰ ਅੰਦਰੋਂ ਦਿਖਾ ਦਿੰਦਾ ਵਾਂ। ਉਹ ਦੇਖਣ ਦੀ ਉਹ ਪੀਓਪੀ ਪੀਓਪੀ ਹੋਈ ਅੰਦਰ, ਡਾਊਨ ਸੀਲਿੰਗ, ਪੌੜੀਆਂ ਵੇਖੋ ਕਿੱਡੀਆਂ ਸ਼ਾਨਦਾਰ। ਪਾਪਾ ਕਿੱਥੇ ਆ ਦੇ?
ਓਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਵਲੌਗ ਸਾਡਾ ਕਦੋਂ ਸ਼ੁਰੂ ਹੋਇਆ ਵਾ? ਭਾਈ ਹੁਣਾਂ ਦਾ ਘਰਾਂ ਲਾਗੋਂ ਸ਼ੁਰੂ ਹੋਇਆ ਸਾਡਾ ਵਲੌਗ।
ਅਸੀਂ ਤੇ ਚੱਲੇ ਮੰਮੀ ਦੀ ਦਵਾਈ ਲੈਣ ਨੂੰ ਸੱਦਿਆ ਨਾ।
ਦਾਦਾ।
ਭਾਈ ਕਰ ਦੋ।
ਅੱਗੇ ਇੱਥੇ ਤੇਰੇ ਕਰਨ ਘਰੇ, ਕਰਨ ਤੇਰੇ ਘਰੇ ਇੱਥੇ ਬੜਾ ਖਲਾਰਾ ਪਾਇਆ ਇਹਨੇ ਜੋ ਟੈਡੀ ਟੂਡੀ।
ਉਹ ਭਾਈ ਕਰ ਦੋ ਭਾਈ। ਇਹਨੇ ਇਹ ਆਈ, ਮੈਨੂੰ ਤਾਂ ਪਤਾ ਨਹੀਂ।
ਆਈ ਆ ਕਿ
ਆਏ ਕਹਿੰਦੇ ਹਰਗੁਣ ਆਈ, ਮੈਨੂੰ ਨਹੀਂ ਪਤਾ ਕਿ ਹੈ ਉਹ ਨਾਲ।
ਨਹੀਂ ਆਈ ਆ ਕਿ ਇਹਨੇ ਸਾਰੇ ਇੱਥੇ ਖਲਾਰਾ ਪਾਤਾ।
ਪਾਣੀ ਪੀਣਾ।
ਉਹ ਇੱਧਰ ਤੇ ਆ ਕੀਤਾ ਵਾ, ਇੱਧਰ ਵੇਖ। ਉਹ ਉਹ ਜੇ ਟੈਡੀ ਇੱਥੇ ਰੱਖਿਆ, ਟੁੱਕ ਟੱਕ ਕੇ ਸੁੱਟਤਾ ਤੋੜ ਤਾੜ ਕੇ ਸਾਰਾ।
ਇਹ ਕੀ? ਅੱਛਾ, ਚੱਲ ਕੋਈ ਗੱਲ ਨਹੀਂ।
ਆਏ ਇਹ ਕੀ ਕਰਦਾ ਸੀ?
ਰਾਜ ਪਾਣੀ ਮੈਂ ਪਾਣੀ।
ਕਹਿੰਦੀ ਹਰ ਫਤਿਹ ਇੱਥੇ ਬਹਿ ਜਾ। ਕਿੰਨਾ ਚਾਅ ਕਰਦੀ ਵਿਚਾਰੀ।
ਆਏ ਨਹੀਂ, ਉਹਦਾ ਮੂੰਹ ਥੱਕ ਗਿਆ ਯਾਰ ਵਿਚਾਰੀ ਦਾ। ਕਹਿੰਦੀ ਆ ਫਤਿਹ ਇੱਥੇ ਬਹਿ ਜਾ, ਆ ਫਤਿਹ। ਮੂੰਹ ਸਾਫ਼ ਕਰੀ ਮੁੰਡੇ ਦਾ। ਹਰਗੁਣ, ਸੰਦੀਪ, ਮੁੰਡੇ ਦਾ ਮੂੰਹ ਸਾਫ਼ ਕਰੀ।
ਇਹਨੇ
ਮੇਰੀ ਧੀ ਤੇ ਵਿਚਾਰੀ ਇੱਥੇ ਤੁਹਾਡੇ ਸਾਹ ਇੱਥੇ ਖੇਡ ਨਾ ਇਹਨੂੰ। ਹਰਗੁਣ, ਇਹਨੂੰ ਨਹੀਂ ਲਾਣਾ। ਇੱਧਰ ਆਇਆ ਪੁੱਤ, ਇੱਧਰ ਆਇਆ, ਇੱਧਰ। ਇਹ ਖਾਂਦੀ ਹੈ, ਹੋਰ ਨਹੀਂ ਗੱਲ। ਇ- ਇੱਧਰ ਮੈਂ ਭਲਾ ਕੀ ਕਹਿਣ ਡਿਆ, ਇੱਧਰ
ਪਰ ਉਹ ਲੱਥ ਜਾਂਦਾ।
ਆ ਜਾ ਮੇਰੀ ਧੀ ਐ ਨੂੰ।
ਪੱਕਾ ਹੀ
ਹੈਂ? ਉਹ ਹੈਗੇ ਮੂੰਗਰੇ ਹੈਗੇ, ਆਲੂ ਹੈਗੇ, ਆਲੂ ਲੈ ਆਉਂਦੇ ਆ, ਆਲੂ ਸਬਜ਼ੀ ਬਣਾ।
ਮੂੰਗਰੇ ਤੋੜਨੇ ਕੱਟਣੇ ਉਹ ਅਜੇ।
ਨਹੀਂ, ਉਹ ਉਹ ਕੀਤਾ ਕੰਮ ਉਹਨਾਂ ਕਲੀਅਰ।
ਆ ਤੇ ਬਸ ਠੀਕ ਆ ਫਿਰ ਕੇ। ਲੈ
ਬਸ ਮੈਂ ਆਲੂ ਵਿੱਚ ਪਾ ਕੇ ਤੇ ਪਾ ਲਈ ਆਲੂ।
ਆ ਕਾ ਚੋਰ ਚੱਲੀ।
ਚਲੋ ਉੱਠੋ, ਆਲੂ ਲੈ ਕੇ ਆਈਏ ਪਹਿਲਾਂ।
ਤੂੰ ਸੰਗਲੀ ਸੁੰਗਲੀ ਤੜਾ ਪਈ ਨਹੀਂ ਕਿਤੇ। ਇਹ ਹੋ ਗਈ, ਇਹ ਹੋ ਗਈ।
ਉਹ ਰੇੜ ਲਾ, ਰੇੜ ਤੁਰਨ ਦੀ ਜਾਸ।
ਆ ਮੁੰਡੇ ਵਾਸਤੇ ਲਿਆਂਦਾ ਤੁਰਨ ਵਾਸਤੇ ਹੈਂ? ਉਹ ਅਜੇ ਹੱਥ ਹੀ ਨਹੀਂ ਪੈਂਦਾ ਹੋਣਾ ਤੇ ਇਹਦੇ ਕੋਲ
ਆਹ ਮੂੰਹ ਤੇ ਵਜਾ ਮੱਥਾ ਬਣਾ ਲਿਆ ਦੋ ਵਾਰੀ।
ਨਹੀਂ, ਇਹਦਾ ਵਿਚਾਰੇ ਦਾ ਮੂੰਹ ਵੱਜਦਾ ਤੁਰ ਖਲੋਂਦਾ ਹੀ ਨਹੀਂ ਆ ਵੀ ਨਾਲ ਉਹਦੇ ਵਾਕਰ ਚ ਹੀ ਆ।
ਇਹਦਾ ਆ ਇਹਨੂੰ। ਹੂੰ ਨਹੀਂ, ਕੋਈ ਗੱਲ ਨੀ, ਕੋਈ ਨੀ, ਵਾਕਈ ਤੁਰਨ ਦਾ ਹੋਗਾ। ਵੇਖ ਲੱਤਾਂ 'ਚ ਜਾਨ ਪੈ ਜਾਣੀ ਆ।
ਆ ਤੁਰਦਾ।
ਕਿਰਨ ਦੀ ਹੁਣ ਆਏ ਇਸ ਕਰਕੇ ਆਏ ਸੀ ਯਾਰ, ਗੁੜੀਆ ਦੀ ਬੋਤਲ ਇੱਥੇ ਰਹਿ ਗਈ। ਸਵੇਰੇ ਮੈਂ ਆਇਆ ਸੀ ਨਾ ਕੰਮ ਕਰਨ ਵਾਸਤੇ ਤੇ ਉਹਦੇ ਚੱਕਰ 'ਚ ਬੋਤਲ ਇੱਥੇ ਰਹਿ ਗਈ। ਇਹ ਕੀ? ਅੱਛਾ, ਕੋਟੀ ਵੀ ਇੱਥੇ ਰਹਿ ਗਈ।
ਹੂੰ, ਆ ਕੋਕੋ ਨੂੰ ਪੈ ਜਾ।
ਲੈ ਮਗਰ ਰੱਖਦਾ ਫਿਰ
ਉਹ ਸੰਦੀਪ ਨੂੰ ਚੱਪਲ ਪਾ, ਪੈਰ ਗੰਦੇ
ਨੰਗੇ ਭਰੇਗੀ। ਚੰਗਾ ਹੈ, ਚੱਲੇ ਆਪਾਂ। ਬਾਏ ਸੋਨੇ ਜੀ, ਬਾਏ ਬਾਏ ਸੋਨੇ ਜੀ, ਬਾਏ।
ਗਟਕਾ ਗਟਕਾ।
ਕੀ ਆਂਦੀ ਆ?
ਆਵਾਜ਼ ਨਹੀਂ ਨਿਕਲਦੀ, ਮੈਨੂੰ ਲੱਭਣ ਨੀ ਡਿਆ।
ਟਿੱਡੂ। ਚਲੋ ਚੱਲੀਏ।
ਆ ਖਾ ਲਾ।
ਚੰਗਾ ਜੀ, ਓਕੇ ਬਾਏ, okay bye bye.
ਚੰਗਾ।
ਘਰੇ ਪਹੁੰਚ ਗਏ। ਅੱਜ ਮੈਚ ਚੱਲ ਰਿਹਾ ਮੁੰਬਈ ਇੰਡੀਅਨ ਦਾ, ਕੁੜੀਆਂ ਦਾ ਮੈਚ ਚੱਲ ਰਿਹਾ। ਕਹਿੰਦੀ ਆ ਵੀ ਮੈਨੂੰ ਫੋਨ ਦਿਓ, ਮੈਂ ਫੋਨ ਵੇਖਣਾ ਹੈ।
ਨਹੀਂ।
ਹਾਂ, ਕੀ ਲੈਣਾ ਧੀ ਨੇ?
ਮੈਂ
ਕੀ ਲੈਣਾ ਧੀ ਨੇ?
ਕੀ ਲੈਣਾ?
ਕੀ ਲੈਣਾ? ਹੂੰ। ਸੋ ਗਿਆ, ਸੋ ਗਿਆ ਹਰਗੁਣ, ਹਰਗੁਣ ਸੋ ਗਿਆ। ਵੇਖੋ, ਅੱਖਾਂ ਬੰਦ ਆ ਨਾ ਹਰਗੁਣ ਦੀਆਂ। ਉਹ ਜਾਗਣ ਦੇ ਆਈ ਆ, ਹਰਗੁਣ ਸੋ ਗਿਆ, ਸੋ ਗਿਆ। ਕੀ ਲੈਣ ਚੱਲਿਆ ਵਾਂ?
ਨਿੰਬੂ ਨਾਲ।
ਨਿੰਬੂ ਲੈਣ ਕੇ ਨਿੰਬੂ ਕਰਨ ਨੂੰ। ਮੈਂ ਨਾ ਮੈਗੀ ਜੀ ਵੇਖੀ ਤੇ ਉਹ ਚ ਨਿੰਬੂ ਪਾਉਂਦੇ ਆ ਨਾ, ਤੇ ਮੈਂ ਨਿੰਬੂ ਮੈਂ ਲੈ ਕੇ ਆਉਂਦਾ ਆ। ਤੇ ਕਹਿੰਦੀ ਮੈਂ ਨਿੰਬੂ ਲੈਣ ਚੱਲਿਆ ਵਾਂ। ਕਿੱਥੇ ਚੱਲਿਆ ਤੂੰ?
ਮੈਂ ਨਿੰਬੂ ਨਾਲ।
ਤੂੰ ਨਾ ਨਾ ਜਾਵੇ ਪੁੱਤ ਬਾਹਰ ਬਾਹਰ ਪੁੱਤ, ਹਨੇਰਾ ਬੜਾ ਹੁਣ ਸੋਹਣਿਆ ਹੁਣ। ਠੀਕ ਹੈ, ਮੈਂ ਮਾਗੀ ਲੈ ਕੇ ਆਵਾਂ। ਮਾਗੀ ਕੀ ਖਾਣਾ ਧੀ ਨੇ? ਧੀ ਧੀ ਨੇ ਕੀ ਖਾਣਾ? ਠੀਕ ਆ, ਮਾਗੀ ਖਾਣਾ ਹੈ।
ਮਾਗੀ।
ਚੱਲ ਆ ਫੇ ਮਾਗੀ, ਮਾਗੀ ਖਾਣਾ ਦੇ। ਚੱਲ ਠੀਕ ਆ, ਮੈਂ ਮਾਗੀ ਲੈ ਕੇ ਆਉਂਦਾ। ਠੀਕ ਆ।
ਹਾਂ,
ਮੈਨੂੰ ਜਾਣਾ, ਮੈਨੂੰ ਜਾਣਾ।
ਕਿੱਥੇ ਕਿੱਥੇ? ਓਹੋ, ਕਿੱਥੇ ਜਾਣਾ? ਉਹ ਮੈਗੀ ਲੈ ਲਈ ਆ, ਜਾਣ ਦੀ ਹੁਣ। ਚੱਲ ਲੈ ਜਾ, ਲੈ ਜਾ, ਲੈ ਜਾ, ਲੈ ਜਾ, ਲੈ ਜਾ, ਛੇਤੀ ਕਰ।
ਅਰੇ ਮਾਮੀ ਆ ਗਿਆ, ਮਾਮੀ ਮਾਮੀ ਆ ਗਿਆ।
ਬਣਾਉਣੀ ਮੈਗੀ।
ਮੈਂ ਮੈਂ ਤੂਤੀ ਸਾਲੇ ਆਈ।
ਕੀ ਕੀ ਪੁੱਤ?
ਤੂਤੀ ਤੂਤੀ।
ਕਿੰਨੇ ਛੱਡੇ ਟੂਟੀ?
ਆਤੇ ਤੂਤੀ ਤੂਤੀ ਸਾਲੇ ਆਈ।
ਆਂਟੀ ਜੋਤੀ ਨੇ? ਹਾਂ, ਜਾ ਦਾਦਾ ਨੂੰ ਦੱਸ ਕੇ ਆ, ਆਂਟੀ ਜੋਤੀ ਨੇ ਪਾਣੀ ਛੱਡਿਆ, ਟੂਟੀ ਛੱਡੀ ਹੈ। ਜਾ ਦੱਸ ਕੇ ਆ ਛੇਤੀ।
ਦਾਦੀ ਦਾਦਾ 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 ਦਾਦੀ ਤੂਤੀ ਸਾਡੀ ਤੂਤੀ ਤੂਤੀ ਸਾਡੀ ਆ।
ਹਾਂ, ਜਾ।
ਟੂਟੀ ਚੱਲਦੀ ਹੈ?
ਨੀ ਕਿੰਨੇ ਛੱਡੀ ਪਿੱਛੋਂ?
ਕਿੰਨੇ ਛੱਡੀ?
ਆਤੀ ਤੂਤੀ ਤੂਤੀ ਸਾਡੀ ਆ।
ਕਿੰਨੇ ਛੱਡੀ?
ਆਤੀ ਤੂਤੀ ਨੇ।
ਆਂਟੀ ਨੇ?
ਆਂਟੀ ਜੋਤੀ ਨੇ।
ਓਹੋ,
ਆਤੀ ਮਾਰੇਗੇ।
ਆਂਟੀ ਜੋਤੀ ਨੂੰ ਮਾਰਾਂਗੇ। ਉਹ ਪਾਗਲ ਹੀ ਹੈ ਨਾ, ਉਹਨੇ ਛੱਡਤੀ ਦੱਸ।
ਹਾਂ,
ਓਏ ਆਤੀ, ਓਏ ਆਤੀ।
ਕਿੱਥੇ ਹਾਥੀ? ਓਏ ਓਏ, ਕੋਠੇ ਤੇ ਚੜਿਆ ਈ, ਕੋਠੇ ਦੇ ਹਾਥੀ।
ਕਤੀ ਆਤੀ, ਕਤੀ ਆਤੀ।
ਆਹੋ, ਉਹਨੇ ਚਿਚੜਿਆ ਕੋਠੇ ਬਾਲ ਨਾ ਖੇਡਣ ਡਿਆ।
ਮੈਂ ਲੱਗਾ ਮੈਗੀ ਬਣਾਉਣ ਤੇ ਲਸਣ ਮੈਂ ਛਿੱਲ ਲਿਆ ਵਾ, ਠੀਕ ਆ। ਹੁਣ ਤੇ ਇਹਨੂੰ ਮੈਂ ਕੁੱਟੂੰਗਾ, ਹੁਣ ਬਰੀਕ ਕਰੂੰਗਾ ਬਿਲਕੁਲ। ਮੈਂ ਨਾ ਦੇਖਿਆ ਹੁਣ ਇਹਦੇ ਰੀਲ ਆਉਣੀ ਇੰਸਟਾਗ੍ਰਾਮ ਤੇ ਇਦਾਂ, ਬਸ ਰੀਲ ਦੇਖੀ, ਕੁੜੀ ਮੈਗੀ ਦੀ ਬਣਾਉਣਾ ਐਵੇਂ ਕੁਝ ਨਵੇਂ ਤਰੀਕੇ ਦੇ ਨਾਲ, ਤੇ ਮੈਂ ਕਿਹਾ ਆਪਾਂ ਵੀ ਬਣਾ ਕੇ ਦੇਖਦੇ ਹਾਂ ਬੜਾ ਨਵੇਂ ਤਰੀਕੇ ਨਾਲ ਮੈਗੀ। ਤੇ ਸੋ ਹੁਣ ਮੈਂ ਕਿੰਨੀਆਂ ਮੈਗੀਆਂ ਨੇ? ਚਾਰ ਮੈਗੀਆਂ ਮੇਰੇ ਕੋਲੋਂ, ਤੇ ਡੇਢ ਗੰਢੀ ਮੈਂ ਲਸਣ ਦੀ ਲਸਣ ਦੀ ਛਿੱਲ ਲਈ ਆ, ਤੇ ਇਹਨੂੰ ਹੁਣ ਕੁੱਟ ਲਾਂਗੇ ਆਪਾਂ, ਬਿਲਕੁਲ ਬਰੀਕ ਕਰ ਦੇਣਾ, ਜਿੱਦਾਂ ਪੇਸਟ ਨਹੀਂ ਕਹਿੰਦੇ, ਉਹ ਤਿਆਰ ਕਰਨਾ ਹੈ। ਤੇਲ ਸਾਡਾ ਗਰਮ ਹੋ ਗਿਆ, ਮਾੜਾ ਜਿਹਾ ਤੇਲ ਪਾਇਆ, ਹੁਣ ਲੱਗਾ ਵਾਂ ਪੇਸਟ ਪਾਉਣ। ਡਿੱਗ ਚੱਲੀ। ਮੈਂ ਹੁਣ ਪਾਉਣ ਲੱਗਾ ਵਾਂ ਅਦਰਕ, ਲੱਛਿਆਂ ਵਾਲਾ ਬਣਾਇਆ ਹੋਇਆ, ਬਿਸਮਿੱਲਾ ਦੇ ਬਰਕਤ। ਲੈ ਵੀ ਪਿਆਜ਼ ਵੀ ਪਾਤੇ ਤੇ ਪਿਆਜ਼ਾਂ ਨਾਲ ਅੱਧੀ ਕੜਾਈ ਭਰ ਗਈ ਸੁੱਖ ਨਾਲ। ਥੋੜਾ ਜਿਹਾ ਗੈਸ ਕਰਦੀ ਹੁਣ ਤੇਜ਼। ਇੱਧਰ ਪੇਸਟ ਜਿਹਾ ਮੈਂ ਤਿਆਰ ਕਰ ਲਿਆ ਤੇ ਮੈਗੀ ਇੱਧਰ ਵੱਖਰੀ ਬਾਲਣੇ ਧਰੀ ਆ। ਮੁੜ ਕੇ ਇਹਦੇ ਚ ਬੋਇਲ ਕਰਕੇ ਮੁੜ ਕੇ ਚੁੱਕ ਕੇ ਨਾ ਇੱਧਰ ਪਾ ਦੇਣਾ, ਪਾਣੀ ਕੱਢ ਦੇਣਾ ਬਸ। ਮਤਲਬ ਸੁੱਕੀ ਸੁੱਕੀ ਜਿਹੀ ਬਣਾਉਣੀ ਹੈਗੇ। ਲੈ ਵੀ ਮੈਗੀ ਬਣ ਗਈ ਚੌਲਾਂ ਵਾਂਗੂ, ਵੇਖ ਲਓ, ਟੁੱਟਣ ਨਹੀਂ ਮੈਂ ਦਿੱਤੀ ਮਾਸਾ ਵੀ। ਆਹੋ, ਠੀਕ ਹੈ। ਤੇ ਇੱਧਰ ਹੁਣ ਇਹਦੇ ਵਿੱਚ ਪਾ ਦਿੰਦੇ ਆ, ਪਾਣੀ ਨਿਚੋੜ ਲਿਆ ਵਾ। ਦੱਬਦੇ ਆ। ਅਰੇ ਵਾਹ, ਕੰਮ ਕਿਤਨਾ ਸੁੰਦਰ ਹੈ! ਆਹਾ ਹਾ। ਦੋ ਵਾਰੀ ਪਲਟੀ ਤੇ ਲਾਉਣੀ ਪੈਣੀ ਹੈ, ਉਹਦਾ ਗੱਲ ਨਹੀਂ ਬਣਨੀ।
ਬੁੱਧੀ ਨਾ ਕਦੇ ਹੋ ਜੇ ਵੀ। ਰਲਾ ਕੇ ਫਿਰ ਮੈਂ ਕਰਦਾ ਵੀਡੀਓ। ਲੈ ਵੀ ਮਾੜਾ ਜਿਹਾ ਵਿੱਚ ਪਾਣੀ ਪਾਇਆ, ਮੈਂ ਕਿਹਾ ਯਾਰ ਮਿਕਸ ਹੋ ਜੇ ਯਾਰ ਚੰਗੀ ਤਰ੍ਹਾਂ, ਮਿਕਸ ਨਹੀਂ ਹੋਣ ਡਈ ਸੀ। ਮਾੜਾ ਜਿਹਾ ਪਾਣੀ ਪਾਇਆ ਬਸ, ਜ਼ਿਆਦਾ ਨਹੀਂ, ਨਾ ਮਾਤਰ ਜਿਹਾ। ਹੁਣ ਹਲਕਾ ਜਿਹਾ ਸੇਕ ਲਵਾ ਲਈਏ ਇੱਕ ਵਾਰੀ ਬਸ, ਬਾਕੀ ਓਕੇ ਹੈ ਕੰਮ। ਬਸ ਠੀਕ ਆ, ਓਕੇ ਹੋ ਗਿਆ ਕੰਮ।
ਨਹੀਂ ਆ ਮਗਰੋਂ
ਕਿੱਦਾਂ ਮੰਮੀ, ਸਵਾਦ ਹੈ? ਮੰਮੀ ਨੂੰ ਮਾੜੀ ਜਿਹੀ ਦਿੱਤੀ, ਕੋਈ ਡਾਕਟਰ ਨੇ ਮਨਾ ਕੀਤਾ ਨਾ।
ਆਉਂ ਖਾ
ਆ ਲਸਣ ਪਾਇਆ ਥੋੜਾ ਜਿਹਾ। ਅੱਛਾ, ਕੀ ਆ, ਲਸਣ ਦੀ ਜ਼ਿਆਦਾ ਆਉਂਦੀ ਹੈ?
ਅੱਗੇ ਮਾਸਾ ਕੇ ਦਿੱਤੀ ਦਾਤੀ।
ਹੈਂ, ਲਸਣ ਮੈਂ ਪਾਇਆ ਜੀ। ਡੈਡੀ ਤੁਸੀਂ ਵੀ ਖਾਓ ਭਲਾ, ਕਿੱਦਾਂ ਠੀਕ ਹੈ? ਮੈਂ ਵੀ ਖਾਵਾਂ ਭਲਾ, ਲਸਣ ਜ਼ਿਆਦਾ ਤਾਂ ਨਹੀਂ ਕਿਤੇ ਪੈ ਗਿਆ ਕਿਤੇ?
ਹਾਂ,
ਉਹ ਮੰਮਾ ਖਾ ਲਓ ਨਾ। ਲੈ ਮੰਮੀ, ਨਹੀਂ ਤੇ ਇਹ ਚ ਪਾ ਦਾਂ ਇਹਨੂੰ, ਮਸਾ ਖਾ ਲੂਗੀ। ਕਿੱਦਾਂ, ਠੀਕ ਹੈ ਕਿ ਨਹੀਂ, ਕਿ ਜ਼ਿਆਦਾ ਲਸਣ?
ਬਹੁਤ ਬਹੁਤ ਵਧੀਆ।
ਚਲੋ ਸਹੀ ਆ। ਹਰ ਗੁਣ ਨਹੀਂ ਜਿੱਦ ਕਰਨ ਜ਼ਿਆਦਾ। ਹਰ ਗੁਣ ਇਹ ਕੀ ਖਾ, ਇਹ ਕੀ ਆ? ਵੇ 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 ਕਿੱਦਾਂ ਖਾਂਦੇ।
ਮੂੰਹ ਤੇ ਕੀ ਲੜਿਆ? ਕੰਮ ਕਰਨ ਡਿਆ, ਗੰਢੇ ਗੋਡਣ ਡਿਆ। ਆਵੇ ਤੂੰ ਇੱਥੇ ਖਲੋ, ਆਵੇ ਮੈਂ ਇੱਧਰ ਆ ਨਾ। ਗੰਢੇ ਗੋਡਣ ਡਿਆ ਸੀ ਤੇ ਇਹ ਮੇਰੇ ਮਗਰ ਦੌੜੇ ਸੀ ਦੂਜੇ ਪਾਸਿਓਂ। ਉਹ ਬੇਟੀ ਵੱਲ ਆਏ ਆਪਣੇ ਵਾਲਾਂ ਦੀ ਸੈਟਿੰਗ ਕਰਾਉਣ। ਤੇ ਕਿਹੜਾ ਕੰਮ ਕਰਨਾ ਦੱਸ, ਇਹਦੇ ਵਿੱਚ ਨਾ ਵੜ। ਕਿਹੜਾ ਕੰਮ ਕਰਨਾ ਹੈਂ? ਇੱਧਰ
ਉਹਦਾ ਕੰਮ ਕਰਨਾ ਵਾ।
ਉਹ ਕੰਮ ਕਰਨਾ
ਮਿੱਟੀ ਵਾਲਾ।
ਮਿੱਟੀ ਵਾਲਾ। ਮੈਂ ਤੇ ਗੰਢੇ ਗੋਡਣ ਡਿਆ। ਹੈਂ, ਆ ਜਾ।
ਆਜਾ।
ਤੈਨੂੰ ਰਾਹ ਦਾ ਪਤਾ ਵਾ? ਤੈਨੂੰ ਰਸਤੇ ਦਾ ਪਤਾ ਸੀ?
ਦਾਦਾ।
ਹਾਂਜੀ, ਤੈਨੂੰ ਪਤਾ ਸੀ ਰਸਤੇ ਦਾ? ਮੈਂ ਕੰਮ ਕਰਨ ਡਿਆ ਸੀ। ਵਿੱਚ ਵੜ ਨਾ ਵੜ ਤੂੰ, ਬੂਟੇ ਭੰਨ ਦੇਣੇ ਆ। ਇੱਧਰ ਆ ਹੁਣ ਬਸ।
ਮਮਾ ਵੀ ਖਾ।
ਪਾਪਾ ਨੇ ਦੇਖਿਆ, ਪਾਪਾ ਨੇ ਦੇਖਿਆ ਮੈਗੀ। ਜਾ ਪਾਪਾ ਬਣਾਉਣ ਲੱਗੇ, ਜਾ ਖਾ। ਕਹ ਬਣਾ ਦੋ, ਕਹਿ ਮੈਂ ਬਣਾ ਕੇ ਖਾਣੀ ਹੈ। ਜਾ ਪਾਪਾ ਬੁਲਾਉਣ ਦੇ, ਛੇਤੀ ਜਾ। ਕੀ ਲੱਗਾ? ਕਿੱਥੇ ਕਿੱਥੇ ਹੋਈ? ਕਿੱਥੇ ਕੀ ਲਵਾਇਆ? ਕੀ ਹੋਇਆ ਵਾ? ਦਰਾਜ ਚ ਹੱਥ ਆ ਗਿਆ ਡਰੋ ਚ। ਓਏ ਫੂਕ ਮਾਰਦਾ ਦਾਦਾ ਨੇ ਦੱਸਿਆ।
ਨਹੀਂ ਕਦੋਂ ਆਉਣ ਡਈ ਆ?
ਹਾਂ
ਨਹੀਂ
ਨਾ ਤੇ।
ਦੇਖਾ ਜਾ।
ਚਾ ਪਾ ਦੇ ਹੁਣ।
ਪਤਾ।
ਹਾਂ।
ਲਾਤਾ ਵਾ, ਲਾਤਾ ਉਹ ਕੱਪੜੇ।
ਨਹੀਂ, ਪਾ ਦੇ।
ਉਹ ਨਹੀਂ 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 ਕਰਨਾ ਵਾ।
ਕਹਿੰਦੇ ਨੇ ਨਹੀਂ ਨਹੀਂ ਕਰਨੀ। ਕਿੰਨੇ ਮਾਰਿਆ ਹੁਣ? ਕਿੰਨੇ ਮਾਰਿਆ? ਕਿੰਨੇ ਕਿੰਨੇ ਮਾਰਿਆ ਪਹਿਲਾਂ ਦੱਸ, ਦੱਸ।
ਵਾਲਿਆ ਮਮਾ ਗਏ।
ਕਿੰਨੇ? ਕੀ?
ਦਾਦਾ ਨੇ।
ਦਾਦਾ ਨੇ ਮਾਰਿਆ? ਜਾਂ ਗੁੱਸਾ ਕਰਿਆ, ਗੁੱਸਾ ਕਰਿਆ।
ਨਹੀਂ ਕੁਛ ਕਰਨਾ, ਮੈਨੂੰ ਮਾਰਿਆ ਵਾ ਦਾਦਾ ਨੇ।
ਦਾਦੀ ਨੂੰ ਕਹਿ ਕੇ ਗੁੱਸਾ ਕਰੋ। ਦਾਦੀ ਨੂੰ ਕਹਿ ਕੇ ਗੁੱਸੇ ਹੋਵੋ, ਮੈਨੂੰ ਮਾਰਿਆ ਕਹਿ ਦੇ, ਕਹਿ ਦੇ। ਜਾ ਦਾਦਾ ਨੂੰ ਗੁੱਸਾ ਕਰਕੇ ਕਹਿ, ਕਿਉਂ ਮਾਰਿਆ ਮੈਨੂੰ? ਜਾ ਕਹਿ ਕੇ ਆ।
ਮੈਨੂੰ ਮਾਰਿਆ, ਮੈਨੂੰ ਕੁੱਤਾ।
ਕਹਿ ਕਿਉਂ ਮਾਰਿਆ?
ਉਤ ਮਾਮਾ।
ਹੈਂ, ਭੂਤ ਬਣਨ ਲੱਗੀ, ਡਰਾਉਣ ਚੱਲੀ ਆਂ?
ਹਾਂ।
ਤੂੰ ਮੈਗੀ ਨਹੀਂ ਖਾਣੀ? ਪਹਿਲਾਂ ਦੱਸ, ਨਹੀਂ ਖਾਣੀ?
ਮਾਗੀ ਖਾਣੀ ਆ।
ਨਹੀਂ ਖਾਣੀ। ਨਾਰਾਜ਼ ਹੋ ਗਈ। ਹਰਗੁਣ ਨੂੰ ਨਾ ਦਿਓ, ਹਰਗੁਣ ਕਹਿੰਦੀ ਮੈਂ ਨਹੀਂ ਖਾਣੀ।
ਆ ਵੇ ਇੰਨੀ ਕੀ ਖਾ ਕੇ।
ਹਾਂ।
ਮਧੂਬਨਾ।
ਕੀ?
ਮਧੂਬਨਾ।
ਨਹੀਂ ਵੀਡੀਓ ਬਣਾਉਣਾ? ਤੇਰੀ ਕੌਣ ਬਣਾਉਣ ਡਿਆ?
ਹਰ ਗੁਣ ਨੇ ਨਹੀਂ ਖਾਣੀ। ਨਹੀਂ ਨਾ ਖਾਣੀ, ਕਿੱਥੇ ਗਈ?
ਨਾ, ਹਰਗੁਣ ਨੇ ਨਹੀਂ ਖਾਣੀ।
ਨਹੀਂ ਖਾਣੀ ਹਰਗੁਣ? ਕੀ ਆ? ਨਹੀਂ ਖਾਣੀ? ਨਹੀਂ ਖਾਣੀ?
ਖਾਣੀ ਆ।
ਖਾ ਲਾ ਫਿਰ।
ਹਾਂ, ਹਟ ਗਈ ਆ।
ਹਟ ਗਈ ਤੇਲ ਲਾਉਣ ਤੋਂ ਬਿਨਾਂ ਹੀ।
ਹਟ ਗਈ।
ਹਟ ਗਈ, ਚੱਲ ਜਾ, ਚੱਲ ਹਟ ਗਈ।
ਗਈ। ਦਾਦਾ ਤਾਲਾ ਦੂ।
ਤੇ ਤੇਲ ਹੀ ਤੇ ਲੱਭਣ ਡਿਆ ਕੌਲੀ ਚ ਹੈਗਾ ਸੀ ਨਾ।
ਦਾਦਾ।
ਹਾਂਜੀ।
ਦਾਦਾ।
ਇੱਧਰ ਹੋ ਜਾ ਤੂੰ ਅੱਗੋਂ।
ਗੰਮੂ ਵੀਡੀਓ।
ਗਰਮ ਬੜੀ ਹੱਥ ਨਾ ਲੱਗ ਜਾਈ, ਇੱਥੇ ਬਹਿ ਜਾ, ਡਿੱਗ ਨਾ ਜਾਈਂ ਗਾਂਹ।
ਹਰਗੁਣ ਨੇ ਨਹੀਂ ਖਾਣੀ।
ਉਧਰ ਲੈ ਜਾ, ਉਧਰ ਹੀ ਲੈ ਜਾ ਕੜਾਹੀ।
ਹਰਗੁਣ ਨੇ ਨਹੀਂ ਖਾਣੀ ਮੈਗੀ? ਨਹੀਂ ਖਾਣੀ?
ਗੰਮ ਵੀਡੀਓ, ਗੰਮ ਵੀਡੀਓ।
ਹਰਗੁਣ ਨੇ ਖਾਣੀ ਆ? ਨਹੀਂ ਨਾ ਖਾਣੀ? ਲੈ ਲੁੱਕ ਗਈ।
ਵੇਖਣਾ ਕਿ ਇਸ ਤੇ ਤੂੰ ਚੱਕ ਵੇਖਣਾ।
ਹਾਈ ਗੰਮ ਵੀਡੀਓ।
ਹਾਂ,
ਖਾ ਲਓ ਮੰਮੀ, ਬਣੀ ਤੇ ਖਾ ਲਓ। ਮੈਂ ਮੈਂ ਨਹੀਂ ਮਸਾਲੇ ਕੋਈ ਐਡੇ ਐਡੇ ਨੂੰ ਕੋਈ ਜ਼ਿਆਦਾ ਵੇਖੋ ਕਿਤੇ ਖਾ ਲੈਣੇ।
ਖੱਟੀ ਖੁੱਟੀ ਇਹਨੂੰ ਸਭ ਮਨਾ ਕੀਤੀਆਂ ਨਾ।
ਅੱਛਾ, ਜਾ ਕੰਨ ਵੀ ਬੜਾ ਲਾਲ ਹੋਇਆ।
ਮੱਛਰ ਲਾ ਲਿਆ ਵਾ।
ਖਲੋ ਜਾ, ਖਲੋ ਜਾ।
ਮੱਛਰ ਲੜਿਆ
ਦਾਦਾ, ਮੱਛਰ ਲਾ ਲਿਆ। ਛੱਡੀ ਕੱਟ ਦੇ, ਛੱਡੀ ਕੱਟ ਦੇ।
ਹੈ? ਸਬਜ਼ੀ ਕੱਟਣ ਦੇ ਕੀ ਬਣਾਉਣ ਕੇ ਲੱਗੇ ਆ?
ਮਾਗੀ।
ਹਾਂ।
ਅੰਮਾ ਫੋਟੋ ਮਮਾ, ਅੰਮਾ ਫੋਟੋ ਬਣਾ ਮਮਾ, ਅੰਮਾ ਫੋਟੋ ਮਮਾ, ਮਮਾ ਦੁਬਾਰਾ ਮਮਾ,
ਕੀ ਬਣਾਉਣਾ? ਕੀ ਬਣਾਉਣਾ?
ਅੰਮਾ ਫੋਟੋ ਬਣਾ।
ਵੀਡੀਓ ਬਣਾਉਣੀ ਕਿਹਦੀ?
ਅਗੋ ਫੋਟੋ ਬਣੇ।
ਹਰਗੁਣ ਦੀ ਵੀਡੀਓ ਬਣਾਉਣੀ ਆ।
ਬੜਾ ਵਦੀ ਅੱਖ ਦੀ ਬੜਾ ਵਦੀ।